ਦਾ ਸਿਰ ਕੀ ਪ੍ਰੋਬਲਮ ਹੈ ਕਿ ਕੀ ਚੱਲ ਰਿਹਾ ਹੈ ਇਸ ਵੀ ਲੈ ਜਨ ਦਾ ਮੇਰਾ ਨਾਮ ਸ਼ਿਵਾਨੀ ਹਾਂ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਐਨ ਦਾ ਕੰਮ ਕਰੀ ਹਾਂ ਹਮਮ ờ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ ਕੀ ਹੋਇਆ ਉਹਨਾਂ ਨੂੰ ਉਹਨਾਂ ਨੂੰ ਪਹਿਲੇ ਟੀਵੀ ਹੋਈ ਸੀ ਫਿਰ ਉਹਨਾਂ ਨੂੰ ਅਟੈਕ ਹੋ ਗਿਆ ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ ਤੇ ਛੱਤ ਦਾ ਕੀ ਕਿੰਨਾ ਡਿੱਗ ਗਿਆ ਹਾਂਜੀ ਫੇਰ ਸਾਡੀ 7 ਡਿੱਗ ਗਈ 7 ਡਿੱਗਨ ਕਰਕੇ ਆਹੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ ਡੰਗਰ ਵੀ ਆ ਗਏ ਜਦੋਂ ਮਤਲਬ ਕੀ ਇਹ ਬਿਮਾਰ ਹੋ ਗਏ ਫੇਰ ਉਹ ਵੇਚ ਕੇ ਨਾਲ ਇਹ ਇਲਾਜ ਕਰਾਇਆ ਥੋੜਾ ਬੋਟਾ ਫੇਰ ਬਸ ਛੱਤ ਡਿੱਗਣ ਨਾਲ ਕਿੰਨਾ ਨੁਕਸਾਨ ਹੋਇਆ ਸੀ 7 ਡਿੱਗਾਂ ਆ ਬੈੱਡ ਬੁੱਢ ਟੁੱਟ ਗਏ ਮੰਜੀ ਹੀ ਫੇਰ ਹੋਰ ਅਲਮਾਰੀ ਸਾਰਾ ਕੁਝ ਥੱਲੇ ਆ ਗਿਆ ਇੱਕ ਪੇਟੀ ਟੁੱਟ ਗਈ ਹਸਬੰਦ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ ਇਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਲੱਤਾਂ ਦੀ ਕੀ ਪ੍ਰੋਬਲਮ ਹੈ ਲੱਤਾਂ ਚੱਲਦੀਆਂ ਨਹੀਂ ਪਾਰ ਨਹੀਂ ਪੈਂਦਾ ਲੱਤਾਂ ਦੇ ਕਿੱਥੋਂ ਇਲਾਜ ਕਰ ਰਿਹਾ ਔਰ ਕਿਦਾਂ ਇਲਾਜ ਕਰ ਰਿਹਾ ਪਹਿਲੇ ਇਹਨਾਂ ਦਾ ਮਬਰ ਸਰੋਂ ਚੱਲਦਾ ਸੀ ਫੇਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ ਹੁਣ ਮਾਰੇ ਮੋٹے ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਨੇ ਜਿਦੋਂ ਕਿੰਨੇ ਤਨਖਾਹ ਤਨ ਖਾਜੀ ਦੀ ਪਰਿਵਾਰ ਵਾਲੇ ਦੱਸੋ ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰਦੇ ਹੈ ਪਰਿਵਾਰ ਚ ਇੱਕ ਬੇਟੀ ਦੋ ਬੇਟੀਆਂ ਇੱਕ ਬੇਟਾ ਕੀ ਕੀ ਕਰੇ ਵੱਡੀ ਨੇ ਪਲਾਸਟੂ ਕਰ ਲਈ ਆ ਛੋਟੇ ਆ ਜਿਹੜੇ ਉਹ ਇੱਕ ਅੱਠਵੀਂ ਚ ਪੜਦੀ ਆ ਇੱਕ ਸੱਤਵੀਂ ਚ ਪੜਦਾ ਮੁੰਡਾ ਵੱਡੇ ਨੂੰ ਪੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂ ਕੀਤੀ ਸਰ ਕੋਸ਼ਿਸ਼ ਕੀਤੀ ਪੈਸੇ ਕਰਕੇ ਫੇਰ ਉਹ ਵੀ ਰਹਿ ਗਈ ਪੜਨਾ ਤਾਂ ਚਾਹਦੀ ਆ ਪਰ ਹੁਣ ਕਰੀਏ ਕੀ ਆ ਹੀ ਕਾਰ ਦਾ گزارا ਬੜੀ ਮੁਸ਼ਕਲ ਨਾਲ ਚੱਲਦਾ ਫਿਰ ਪਰਾਂ ਚ ਵੀ ਪੈਹਾ ਤੇਲਾ ਚਾਹੀਦਾ ਇਸ ਕਰ ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ ਸਰ ਮੇਰਾ ਨਾਮ ਰਮੇਸ਼ لال ਹੈ ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ ਲੱਤਾਂ ਨਹੀਂ ਚੱਲ ਰਹੀਆਂ ਸ਼ਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ ਇਹ ਕੋ ਪ੍ਰੋਬਲਮ ਹੈ ਮਨੂੰ ਹੋਰ ਕੀ ਹੋਰ ਕੀ ਪ੍ਰੋਬਲਮ ਹੈ ਔਰ ਕਿਦੋਂ ਦੀ ਹੈ ਪਹਿਲੇ ਸਰ ਟੀਵੀ ਹੋਈ ਸੀ ਟੀਵੀ ਤੋਂ ਬਾਅਦ ਟੈਗ ਹੋ ਗਿਆ ਟੈਗ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਹੈਗੇ ਹਾਂ ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕ ਕਮਾ ਲੈਂਦੇ 3-400 ਰੁਪਏ ਬਣ ਜਾਂਦਾ ਸੀ ਦਰਜੀਆ ਦਾ ਕੰਮ ਮੈਂ ਕਰਦਾ ਸੀ ਹੂੰ ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ ਵਧੀਆ ਸੀ ਹੂੰ ਤੇ ਹੁਣ ਉਹਦੇ ਗਰਮ ਬਿਮਾਰੀ ਦੇ ਕਰਕੇ ਬੀਲੇ 2 ਸਾਲ ਹੋ ਗਏ ਛੱਤ ਕੇ ਦੋ ਡਿੱਗੀ ਹੀ ਔਰ ਕਿੰਨਾ ਕੁ ਸਮਾਨ ਖਰਾਬ ਹੋਇਆ 7 ਸਾਲ ਹੋ ਗਏ ਜੀ ਡਿੱਗੀ ਸਮਾਨ ਕਾਫੀ ਹੈ ਹੀ ਖਰਾਬ ਹੋ ਗਏ ਦਵਾਈ ਕਿੱਥੇ ਚੱਲੀ ਹੈ ਹੁਣ ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ ਦਵਾਈ ਬੰਦ ਹੈ ਕਾਸੀ ਨੇ ਕਰਕੇ ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ ਮੈਂ ਚਾਹਾਂ ਮਦਦ ਚਾਹੁੰਦੇ ਹਾਂ ਮੈਂ ਸਰ ਚਾਹਾਂ ਕਿ ਮੈਨੂੰ ਦਵਾਈ ਚੰਗੀ ਕਿਦੇ ਹਸਪਤਾਲੋਂ ਮਿਲ ਜੇ ਜਦੋਂ ਮੈਂ ਠੀਕ ਹੋ ਜਾਾਂ ਫਿਰ ਮੈਂ ਆਪਣੇ ਕਮਾਈ ਕਰਕੇ ਬੱਚੇ ਪਾਲਾਂ ਚੰਗੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਬੱਚੇ ਪਾਲਾ